ਡੀਐਸਪੀ ਧਰਮਕੋਟ ਜਸਵਿੰਦਰ ਸਿੰਘ ਨੇ ਮੀਡੀਆ ਨੂੰ ਦੱਸਿਆ ਕਿ ਸਰਗਣਾ ਸਮੇਤ 6 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ 6 BTS card ਬਰਾਮਦ ਹੋਏ ਹਨ, ਜਿਨ੍ਹਾਂ ਦੀ ਕੀਮਤ ਲਗਭਗ 12 ਲੱਖ ਬਣਦੀ ਹੈ। ਡੀਐਸਪੀ ਦਾ ਕਹਿਣਾ ਹੈ ਕਿ ਗਰੋਹ ਦੇ ਮੈਂਬਰਾਂ ਨੂੰ ਟ੍ਰੇਨਿੰਗ ਦੀਪਕ ਦਿੰਦਾ ਸੀ ਅਤੇ ਜੋ ਚੋਰੀ ਕੀਤੇ ਕਾਰਡਾਂ ਦੀ ਖਰੀਦੋ ਫਰੋਖਤ ਕਰਦਾ ਸੀ। ਉਨ੍ਹਾਂ ਦੇ ਖਿਲਾਫ ਪਹਿਲਾਂ ਵੀ ਕੇਸ ਦਰਜ ਹਨ। ਉਨ੍ਹਾਂ ਇਹ ਵੀ ਸਪਸ਼ਟ ਕੀਤਾ ਕਿ BTS card ਦਾ ਕੰਮ ਮੋਬਾਈਲ ਸਿਗਨਲ ਨੂੰ ਮੇਨਟੇਨ ਰੱਖਣਾ ਹੁੰਦਾ ਹੈ।
ਮਾਨਯੋਗ ਸ਼੍ਰੀ ਅਜੇ ਗਾਂਧੀ ਜੀ IPS, SSP ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਸਾਨੂੰ ਹਦਾਇਤਾਂ ਹੋਈਆਂ ਸਨ ਕਿ ਜੋ ਵੀ ਮਾੜੇ ਅਨਸਰ ਆ, ਇਹਨਾਂ ਨੂੰ ਨੱਥ ਪਾਉਣ ਦੇ ਲਈ ਜੋ ਟਾਵਰਾਂ ਤੇ ਵੱਧ ਤੁਹਾਡੀਆਂ ਚੋਰੀਆਂ ਹੋ ਰਹੀਆਂ ਹਨ, ਉਹਨਾਂ ਨੂੰ ਠੱਲ੍ਹ ਪਾਉਣ ਦੇ ਲਈ ਸਾਡੀ ਇੱਕ ਮੁਹਿੰਮ ਚਲਾਈ ਗਈ ਸੀ, ਜੋ ਕਿ ਸਾਡੇ ਐਸਪੀਡੀ ਸਾਹਿਬ ਸ਼੍ਰੀ BK Singla ਜੀ, ਉਹਨਾਂ ਦੀ ਰਹਿਨੁਮਾਈ ਹੇਠ ਸਾਡੀ ਸਬ ਡਿਵੀਜ਼ਨ ਧਰਮਕੋਟ ਦੀ ਟੀਮ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ ਹੈ। ਸੋ ਸਾਡੇ 9-10 ਦੀ ਰਾਤ ਨੂੰ, ਦਰਮਿਆਨੀ ਰਾਤ ਨੂੰ ਜਿਹੜੀਆਂ ਪੰਜ ਟਾਵਰਾਂ ਤੇ ਲਗਾਤਾਰ ਥੈਫਟ ਹੋਈਆਂ ਸੀਗੀਆਂ, ਜੋ BTS cards ਜਿਹੜੇ ਸਾਡੇ ਚੋਰੀ ਹੋ ਗਏ ਸੀਗੇ। ਦੋ ਸਾਡੇ ਵਾਰਦਾਤਾਂ ਫਤਿਹਗੜ੍ਹ ਪੰਜਤੂਰ ਅਤੇ ਤਿੰਨ ਜਿਹੜੀਆਂ ਧਰਮਕੋਟ ਦੇ ਏਰੀਏ ਦੇ ਵਿੱਚ ਹੋਈਆਂ ਸੀ। ਸੋ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ SHO ਸਾਹਿਬ ਗੁਰਮੇਲ ਸਿੰਘ ਧਰਮਕੋਟ ਅਤੇ ਜਿਹੜੇ ਸਾਡੇ SHO ਸਾਹਿਬ ਸੁਨੀਤਾ ਬਾਵਾ ਫਤਿਹਗੜ੍ਹ ਪੰਜਤੂਰ, ਉਹਨਾਂ ਨੇ ਵੱਖ-ਵੱਖ ਟੀਮਾਂ ਬਣਾ ਕੇ ਇਸ ਨੂੰ ਬੜਾ ਟੈਕਨੀਕਲ ਤਰੀਕੇ ਦੇ ਨਾਲ, ਬੜੀ ਮਿਹਨਤ ਦੇ ਨਾਲ ਜਿਹੜਾ ਵਰਕ ਕੀਤਾ। ਜੋ ਸਾਡੇ ਦੋ, ਇੱਕ ਕ੍ਰਿਸ਼ ਨਾਮ ਦਾ ਵਿਅਕਤੀ ਅਤੇ ਇੱਕ ਸਾਹਿਬ ਨਾਮ ਦਾ ਵਿਅਕਤੀ, ਦੋ ਬੰਦੇ ਸਾਡੇ ਹੱਥ ਆਏ। ਉਹਨਾਂ ਤੋਂ ਫਿਰ ਅੱਗੇ ਪੁੱਛਗਿੱਛ ਤੋਂ ਅਸੀਂ ਇੱਕ ਜਸ਼ਨਦੀਪ, ਇੱਕ ਜਸ਼ਨਪ੍ਰੀਤ ਅਤੇ ਇੱਕ ਗੁਰਪ੍ਰੀਤ ਨਾਮ ਦਾ ਵਿਅਕਤੀ ਕਾਬੂ ਕੀਤਾ। ਫਿਰ ਅਸੀਂ ਇੱਕ ਦੀਪਕ ਨਾਮ ਦਾ ਜਿਹੜਾ ਮੇਨ ਅਕਿਊਜ਼ਡ ਸੀਗਾ, ਬਠਿੰਡੇ ਤੋਂ ਕਾਬੂ ਕੀਤਾ। ਸੋ ਉਹ ਜਿਹੜਾ ਇਹਨਾਂ ਨੂੰ ਟ੍ਰੇਨਿੰਗ ਦਿੰਦਾ ਸੀਗਾ ਟੈਕਨੀਕਲ ਦੀ, ਜੋ ਇਹਨਾਂ ਨੂੰ ਲਾਹੁਣ ਦਾ ਤਰੀਕਾ ਦੱਸਦਾ ਸੀਗਾ ਅਤੇ ਉਹਦੇ ਵਿੱਚੋਂ ਜਿਹੜਾ BTS card ਕੱਢਣ ਦਾ ਤਰੀਕਾ ਦੱਸਦਾ ਸੀ ਅਤੇ ਉਹਨੂੰ ਅੱਗੇ ਕਿਸ ਤਰ੍ਹਾਂ ਸੇਲ ਕਰਨਾ, ਉਹ ਦੀਪਕ ਜਿਹੜਾ ਸਾਰਾ ਮਾਸਟਰਮਾਈਂਡ ਜਿਹੜਾ ਇਹਦੇ ਵਿੱਚ ਦੀਪਕ ਹੈ। ਸੋ ਇਹ ਸਾਰਾ ਕੰਮ ਕਰਕੇ ਸਾਡੇ SHO ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ। ਇੱਕ ਬੜੇ ਵੱਡੇ ਜਿਹੜਾ 6 ਮੈਂਬਰੀ ਗਰੋਹ ਦਾ ਅਸੀਂ ਪਰਦਾਫਾਸ਼ ਕੀਤਾ। ਸੋ ਜਿਨ੍ਹਾਂ ਨੇ ਕਰੀਬ 30 ਦੇ ਕਰੀਬ ਹੁਣ ਤੱਕ ਵਾਰਦਾਤਾਂ ਕਰ ਚੁੱਕੇ ਨੇ ਸਾਰੇ ਬਠਿੰਡੇ ਜ਼ਿਲ੍ਹੇ ਵਿੱਚ, ਫਿਰੋਜ਼ਪੁਰ ਦੇ ਵਿੱਚ, ਫਰੀਦਕੋਟ ਡਿਸਟ੍ਰਿਕਟ ਦੇ ਵਿੱਚ, ਸਾਡੇ ਮੋਗਾ ਦੇ ਵਿੱਚ ਕਾਫੀ, ਬਾਘਾ ਪੁਰਾਣਾ ਦੇ ਵਿੱਚ ਕਾਫੀ ਜਿਹੜੀ ਇਹਨਾਂ ਨੇ ਵਾਰਦਾਤਾਂ ਕੀਤੀਆਂ। ਸੋ ਇਹਨਾਂ ਦੇ ਖਿਲਾਫ ਜਿਹੜੇ ਜੀਰਾ ਦੇ ਵਿੱਚ, ਫਤਿਹਗੜ੍ਹ ਪੰਜਤੂਰ, ਹੋਰ ਥਾਣਿਆਂ ਦੇ ਵਿੱਚ ਕਾਫੀ ਵੱਖ-ਵੱਖ ਥਾਵਾਂ ਤੇ ਚੋਰੀਆਂ ਦੇ ਅਤੇ ਨਸ਼ਿਆਂ ਦੇ ਜਿਹੜੇ ਮੁਕੱਦਮੇ ਇਹਨਾਂ ਦੇ ਖਿਲਾਫ ਦਰਜ ਨੇ ਤੇ ਜਿਹੜੇ ਦੋਸ਼ੀ ਨੇ ਵਾਰ-ਵਾਰ ਵਾਰਦਾਤਾਂ ਕਰਨ ਦੇ ਆਦੀ ਨੇ। ਸੋ ਹੁਣ ਸਾਡੀ ਗ੍ਰਿਫਤ ਦੇ ਵਿੱਚ ਨੇ, ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ। ਇਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਹੋਰ ਵੀ ਜਿਹੜੇ ਦੋਸ਼ੀ ਹੈ, ਇਹਨਾਂ ਦੇ ਜਿਹੜੇ ਗੈਂਗ ਦੇ ਮੈਂਬਰ ਨੇ, ਅਸੀਂ ਉਹਨਾਂ ਨੂੰ ਵੀ ਕਾਬੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਤੇ ਜਿਹੜੇ BTS card ਹੈ, ਇਹਦੀ ਕੀਮਤ ਕਰੀਬ ਇੱਕ ਦੀ 2 ਲੱਖ ਰੁਪਏ ਦੇ ਕੀਮਤ ਹੁੰਦੀ ਹੈ ਇੱਕ ਦੀ। ਸੋ ਅਸੀਂ 6 ਜਿਹੜੇ BTS card ਬਰਾਮਦ ਕਰਾ ਚੁੱਕੇ ਹਾਂ, ਜਿਨ੍ਹਾਂ ਦੀ ਹੁਣ ਤੱਕ ਜਿਹੜੀ ਕੀਮਤ 12 ਲੱਖ ਦੇ ਕਰੀਬ ਇਹਨਾਂ ਦੀ ਜਿਹੜੀ ਕੀਮਤ ਬਣਦੀ ਹੈ। ਇਹ ਮਹਿੰਗੇ ਹੋਣ ਕਰਕੇ ਹੀ ਜਿਹੜੇ ਇਸ ਨੂੰ ਇਹ ਚੋਰੀ ਕਰਦੇ ਹਨ, ਜਿਸ ਦੇ ਨਾਲ ਕਿ ਸਾਰਾ ਜਿਹੜਾ ਟਾਵਰ ਦਾ ਜਿਹੜਾ ਕੰਮ ਠੱਪ ਹੋ ਜਾਂਦਾ ਹੈ। ਸੋ ਤਫਤੀਸ਼ ਸਾਡੀ ਚੱਲ ਰਹੀ ਹੈ, ਜੋ ਅੱਗੇ ਆਉਣਗੇ ਤੁਹਾਨੂੰ ਖੁਲਾਸੇ ਅੱਗੇ ਦੱਸੇ ਜਾਣਗੇ।
ਤੇ BTS card ਦੇ ਵਿੱਚ ਇਹੋ ਜਿਹਾ ਕੀ ਹੁੰਦਾ ਜੀ ਜਿਹੜਾ ਇੰਨੇ ਮਹਿੰਗੇ ਆ ਜਾਂ ਚੋਰੀ ਕਰ ਲੈਂਦੇ ਆ ਉਹਨੂੰ
BTS card ਜਿਵੇਂ ਆਪਣੇ ਮੋਬਾਈਲ ਦੇ ਵਿੱਚ ਹੁੰਦਾ, ਆਪਣਾ ਸੌਫਟਵੇਅਰ ਹੁੰਦਾ, ਸੇਮ ਉਹ ਸੌਫਟਵੇਅਰ ਦਾ ਕੰਮ ਜਿਹੜਾ BTS ਕਰਦਾ। ਇਹਦੇ ਵਿੱਚ ਜਿਹੜੇ ਗੋਲਡ ਦੇ ਜਿਹੜੇ ਟਾਂਕੇ ਲੱਗੇ ਹੁੰਦੇ ਆ, ਸੋ ਉਹ ਬੜੇ ਮਹਿੰਗੇ ਹੁੰਦੇ ਨੇ। ਉਸ ਕਰਕੇ ਹੀ ਇਹ ਜਿਹੜੀ ਇਹਦੀ ਚੋਰੀ ਕਰਦੇ ਤਾਂ ਜੋ ਕਿ ਜਿਹੜੇ ਸਾਡੇ ਅੱਗੇ ਜਾ ਕੇ ਜਿਹੜੀ ਮਹਿੰਗੀ ਕੀਮਤ ਤੇ ਵਿਕ ਸਕਣ।
ਇਹ ਟੈਕਨੀਕਲੀ ਇਹਨਾਂ ਨੂੰ ਪਤਾ ਸੀਗਾ ਜੀ ਇਹਨਾਂ ਦੇ ਵਿੱਚ ਜਿਹੜਾ ਗੋਲਡ ਦੇ ਟਾਂਕੇ ਹੁੰਦੇ ਜਾਂ ਗੋਲਡ ਦਾ ਸਮਾਨ ਹੁੰਦਾ ਜੀ?
ਹਾਂਜੀ, ਟੈਕਨੀਕਲੀ ਇਹਨਾਂ ਨੂੰ ਪਤਾ ਸੀ। ਕੁਛ ਤਾਂ ਇਹਨਾਂ ਦੇ ਵਿੱਚੋਂ ਪਹਿਲਾਂ ਟਾਵਰਾਂ ਤੇ ਕੰਮ ਕਰ ਚੁੱਕੇ ਨੇ ਅਤੇ ਜਿਹੜਾ ਦੀਪਕ ਹੈ ਉਹਨਾਂ ਨੂੰ ਟ੍ਰੇਨਿੰਗ ਦਿੰਦਾ ਸੀਗਾ ਸਾਰੀ ਕਿ ਇਸ ਤਰ੍ਹਾਂ ਇਹ ਜਿਹੜੇ ਸਾਰਾ ਉਹਦੇ ਉਸੇ ਨੇ ਹੀ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਹੈ। ਉਸਨੇ ਟ੍ਰੇਨ ਕਰਕੇ ਇਹਨਾਂ ਨੂੰ ਜਿਹੜੀਆਂ ਇਹ ਚੋਰੀਆਂ ਵਾਰਦਾਤਾਂ ਨੂੰ ਅੰਜਾਮ ਦਵਾਇਆ।
ਇਹ ਕਿੰਨਾ ਕੁ ਵੱਡਾ ਗਰੋਹ ਹੈ ਜੀ?
ਗਰੋਹ 6 ਮੈਂਬਰ ਦਾ ਸੀ, ਉਹਦੇ ਗ੍ਰਿਫਤਾਰ ਕਰ ਚੁੱਕੇ ਹਾਂ ਅਤੇ ਹੋਰ ਵੀ ਜਿਹੜਾ ਕੱਲ੍ਹ ਹੀ ਅਸੀਂ ਇੱਕ ਗੁਰਪ੍ਰੀਤ ਨੂੰ ਗ੍ਰਿਫਤਾਰ ਕੀਤਾ ਹੈ, ਉਹਦਾ ਅਸੀਂ ਰਿਮਾਂਡ ਲੈ ਕੇ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਕਰਾਂਗੇ। ਉਹਦੀ ਪੁੱਛਗਿੱਛ ਮੁਤਾਬਕ ਹੋਰ ਵੀ ਜਿਹੜੇ ਇਹਨਾਂ ਦੇ ਗਰੋਹ ਦੇ ਮੈਂਬਰ ਜਿਹੜੇ ਕਾਫੀ ਕਾਬੂ ਆ ਸਕਦੇ ਹਨ, ਕਿਉਂਕਿ ਕਰੀਬ ਅੱਧੇ ਪੰਜਾਬ ਦੇ ਵਿੱਚ ਜਿਹੜੀਆਂ ਇਹਨਾਂ ਨੇ ਵਾਰਦਾਤਾਂ ਕੀਤੀਆਂ, ਜਿਹੜੀਆਂ ਸਾਡੇ ਪਾਸ ਮੰਨ ਚੁੱਕੇ ਹਨ। ਕਾਫੀ ਥਾਣਿਆਂ, ਪੁਲਿਸ ਸਟੇਸ਼ਨਾਂ ਤੋਂ ਸਾਨੂੰ ਫੋਨ ਵੀ ਆ ਰਹੇ ਹਨ ਕਿ ਸਾਡੇ ਮੁਕੱਦਮੇ ਦਰਜ ਹਨ, ਅਸੀਂ ਉਹਨਾਂ ਦੇ ਵਿੱਚ ਵੀ ਇਹਨਾਂ ਨੂੰ ਬਿਲਕੁਲ ਸ਼ਾਮਲ ਤਫਤੀਸ਼ ਕਰਾਵਾਂਗੇ।
ਇਹਨਾਂ ਨੇ ਦੱਸਿਆ ਜੀ ਜਿੰਨੇ ਕਾਰਡ ਚੋਰੀ ਕਰਦੇ ਆ ਸਾਰੇ ਦੀਪਕ ਕਬਾੜੀਆ ਨੂੰ ਦਿੰਦੇ ਆ?
ਹਾਂਜੀ, ਹੁਣ ਤੱਕ ਇਹੀ ਹੈ ਕਿ ਜਿਹੜਾ ਦੀਪਕ ਇਹਨਾਂ ਦਾ ਜਿਹੜਾ ਮੇਨ ਹੈਗਾ ਸਰਗਨਾ, ਸੋ ਉਸੇ ਨੇ ਹੀ ਇਹ ਜਿਹੜੇ ਸਾਰੇ ਕਾਰਡ ਹੈ ਅੱਗੇ ਵੇਚੇ ਵੀ ਉਸੇ ਨੇ ਹੀ ਹੈ ਤੇ ਚੋਰੀ ਵੀ ਉਸੇ ਨੇ ਕਰਵਾਈ।
ਇਹ ਕਾਰਡਾਂ ਦੇ ਨਾਲ ਨਾਲ ਹੋਰ ਵੀ ਕੋਈ ਜਿਹੜਾ ਹੈ ਕ੍ਰਾਈਮ ਦੇ ਵਿੱਚ ਸ਼ਾਮਲ ਨੇ?
ਹਾਂਜੀ, ਹੋ ਸਕਦਾ ਹੋਰ ਵੀ ਇਹ ਕੋਈ ਇੰਸਟਰੂਮੈਂਟ ਚੋਰੀ ਕਰਦੇ ਹੋਣ, ਪਰ ਫਿਲਹਾਲ ਸਾਡੇ ਕੋਲੇ ਅਜੇ BTS ਜਿਹੜੇ 6 ਕਾਰਡ ਜਿਹੜੇ ਬਰਾਮਦ ਹੋਏ ਆ।
ਇਹ ਰਹਿਣ ਵਾਲੇ ਕਿੱਥੋਂ ਦੇ ਆ ਜੀ ਸਾਰੇ?
ਇਹ ਰਹਿਣ ਵਾਲੇ ਕੋਈ ਆਪਣੇ ਜੀਰੇ ਦੇ ਰਹਿਣ ਵਾਲੇ ਹਨ, ਕੁਝ ਆਪਣੇ ਫਤਿਹਗੜ੍ਹ ਮਜ਼ਦੂਰ ਦੇ ਰਹਿਣ ਵਾਲੇ ਹਨ, ਕੋਈ ਧਰਮਕੋਟ ਏਰੀਏ ਦੇ ਰਹਿਣ ਵਾਲੇ ਹਨ।
ਫਰਦਰ ਕੀ ਹੁਣ ਤੁਹਾਡੇ ਵੱਲੋਂ ਕਾਰਵਾਈ?
ਇੱਕ ਜਿਹੜਾ ਮੇਨ ਅਕਿਊਜ਼ਡ ਆ ਉਹ ਬਠਿੰਡੇ ਦਾ ਰਹਿਣ ਵਾਲਾ ਹੈ।
ਫਰਦਰ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਅਸੀਂ ਇਹਨਾਂ ਨੂੰ ਜਿਹੜਾ ਸਾਰੇ ਪੰਜਾਬ ਦੇ ਵਿੱਚ ਮੈਸੇਜ ਕਰਵਾਤਾ, ਜਿੱਥੇ ਜਿੱਥੇ ਕਿਸੇ ਦੀ ਵਾਰਦਾਤ ਹੋਈ ਹੈ ਉਹ ਅਸੀਂ ਬਿਲਕੁਲ ਟਰੇਸ ਕਰਾ ਕੇ ਦੇਵਾਂਗੇ ਅਤੇ ਇਹਨਾਂ ਦੀ ਜਿਹੜੀ ਪੁੱਛਗਿੱਛ ਦੇ ਵਿੱਚ ਅਸੀਂ ਉਹਨੂੰ ਸਾਰਾ ਲੈ ਕੇ ਆਵਾਂਗੇ ਤਾਂ ਜੋ ਕਿ ਇਹ ਦੋਸ਼ੀ ਜਲਦੀ ਤੋਂ ਜਲਦੀ ਜੇਲ੍ਹ ਦੇ ਵਿੱਚੋਂ ਰਿਹਾ ਨਾ ਹੋ ਸਕੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।